ਅਗਲੀ ਜਿਹੜੀ ਹਰਜੋਤ ਸਿੰਘ ਜੀ ਖਬਰ ਕਰਦੇ ਜਾਈਏ, ਅੱਜ ਆਪਾਂ ਉਸ ਦੇ ਬਾਬਤ Punjabi Radio USA ਵੱਲੋਂ ਇੱਕ ਇਨਫੋਰਮੇਸ਼ਨ ਵੀ ਸ਼ੇਅਰ ਕੀਤੀ ਸੀ, ਰੀਲ ਵੀ ਪਾਈ ਗਈ ਸੀ। Fremont ਦਾ ਜਿਊਲਰੀ ਸਟੋਰ ਉਹ ਇੱਕ ਵਾਰੀ ਫੇਰ ਸਮੈਸ਼ ਐਂਡ ਗ੍ਰੈਬ ਦਾ ਜਿਹੜਾ ਉਹ ਸ਼ਿਕਾਰ ਬਣਿਆ ਹੈਗਾ ਆ। ਸੋ ਇਸ ਦੇ ਵਿੱਚ ਦੱਸਿਆ ਜਾਵੇ, ਜਿਹੜਾ Fremont ਜਿਊਲਰੀ ਸਟੋਰ ਆ, ਉਹ ਬੀਤੇ ਜਿਹੜਾ ਬੁੱਧਵਾਰ ਨੂੰ ਕੁਮਾਰ ਜਿਊਲਰਸ ਜਿਨ੍ਹਾਂ ਦਾ ਨਾਮ ਆ, ਇਹ ਕਹਿੰਦੇ ਵੀ ਫੈਮਿਲੀ ਓਨਡ ਬਿਜ਼ਨਸ ਸੀਗਾ ਤੇ ਉੱਥੇ ਇਹ ਸਟੋਰ ਫਰੰਟ ਪਿਛਲੇ 3 ਦਹਾਕਿਆਂ ਤੋਂ ਸੀਗਾ ਤੇ ਹੁਣ ਕਹਿੰਦੇ ਵੀ ਉੱਥੇ ਵਿਚਾਰੇ ਕੱਚ ਚੁਗਦੇ ਨਜ਼ਰ ਆ ਰਹੇ ਨੇ। Fremont ਪੁਲਿਸ ਨੇ ਦੱਸਿਆ ਵੀ ਇੱਕ ਝੁੰਡ ਜਿਹੜਾ ਉੱਥੇ ਆਇਆ, ਉਹਨਾਂ ਨੇ ਇਸ ਦੇ ਦਰਵਾਜ਼ੇ ਦੇ ਵਿੱਚ, ਸ਼ੀਸ਼ੇ ਦੇ ਵਿੱਚ ਗੱਡੀ ਮਾਰੀ, ਭੰਨ ਤੋੜ ਕੀਤੀ ਤੇ ਫਿਰ ਬਾਅਦ ਦੇ ਵਿੱਚ ਉਹ ਅੰਦਰ ਵੜੇ ਤੇ ਉਹਨਾਂ ਨੇ ਡਿਸਪਲੇ ਕੇਸਿਸ ਜੋ ਉੱਥੇ ਲੱਗੇ ਸੀਗੇ, ਉਹਨਾਂ ਨੂੰ ਤੋੜ ਕੇ ਉੱਥੋਂ ਹਜ਼ਾਰਾਂ ਹੀ ਡਾਲਰ ਦਾ ਜਿਹੜਾ ਸਮਾਨ ਆ ਲੁੱਟ ਕੇ ਲੈ ਗਏ। ਉਹਨਾਂ ਨੇ ਜਿਹੜਾ ਉਹ ਦੱਸਿਆ ਵੀ ਜਿਹੜੇ ਵਰਮਾ ਉੱਥੇ ਕੰਮ ਕਰ ਰਹੇ ਸੀ, ਉਹਨਾਂ ਨੇ ਦੱਸਿਆ ਵੀ ਉਹਨਾਂ ਦੀ ਮਾਤਾ ਤੇ ਪਿਤਾ ਤੇ ਇੱਕ ਹੋਰ ਵਰਕਰ ਉਸ ਟਾਈਮ ਸਟੋਰ ਦੇ ਇਨਸਾਈਡ ਜਿਹੜੇ ਉਹ ਸੀਗੇ ਜਦ ਇਨਸੀਡੈਂਟ ਵਾਪਰਿਆ ਹੈਗਾ ਆ, ਪਰ ਕਹਿੰਦੇ ਵੀ ਲੱਕੀਲੀ ਕਿਸੇ ਨੂੰ ਇੰਜਰੀ ਜਿਹੜੀ ਉਹ ਨਹੀਂ ਰਿਪੋਰਟ ਹੋਈ। ਇਸ ਤੋਂ ਪਹਿਲਾਂ ਵੀ ਬੇ ਏਰੀਏ ਤੋਂ ਇਲਾਵਾ California ਦੇ ਬਹੁਤ ਸਾਰੇ ਜਿਹੜੇ ਜਿਊਲਰੀ ਸਟੋਰਸ ਆ, ਉਹਨਾਂ ਨੂੰ ਸਮੈਸ਼ ਐਂਡ ਗ੍ਰੈਬ ਦਾ ਸ਼ਿਕਾਰ ਜਿਹੜਾ ਉਹ ਬਣ ਚੁੱਕੇ ਹੈਗੇ ਆ। ਸੋ California ਦੇ ਵਿੱਚ ਸਮੈਸ਼ ਐਂਡ ਗ੍ਰੈਬ, ਜਿੱਥੇ ਉਹਦੇ ਉੱਤੇ ਥੋੜੇ ਸਮੇਂ ਲਈ ਇਦਾਂ ਲੱਗਦਾ ਸੀਗਾ ਵੀ ਜਿੱਦਾਂ ਠੱਲ ਪਈ ਆ, ਇੱਕ ਵਾਰੀ ਫੇਰ ਇਹ ਜਿਹੜੀਆਂ ਘਟਨਾਵਾਂ ਆ ਉਸ ਦੇ ਵਿੱਚ ਤੇਜ਼ੀ ਆਉਣੀ ਸ਼ੁਰੂ ਹੋ ਚੁੱਕੀ ਆ। ਸੋ ਲਾਅ ਐਂਡ ਆਰਡਰ the situation ਇੱਕ ਵਾਰੀ ਫੇਰ ਸਵਾਲਾਂ ਦੇ ਘੇਰੇ ਚ ਆਣ ਪਈ ਆ, ਜਦ ਕੁਮਾਰ ਜਿਊਲਰਸ, ਜੋ ਕਿ Fremont ਦੇ ਵਿੱਚ ਜਿੱਥੇ ਪਿਛਲੇ 30 ਸਾਲਾਂ ਤੋਂ ਉੱਥੇ ਉਹਨਾਂ ਦੀ ਦੁਕਾਨ ਸੀ, ਉਸ ਨੂੰ ਸਮੈਸ਼ ਐਂਡ ਗ੍ਰੈਬ ਵਾਲਿਆਂ ਨੇ ਜਿਹੜਾ ਉਹ ਸ਼ਿਕਾਰ ਬਣਾਇਆ ਹੈਗਾ ਆ।
ਕਹਿੰਦੇ ਵੀ ਕੁਝ ਮਿੰਟਾਂ 'ਚ ਹੀ ਸਾਰਾ ਕੁਝ ਲੁੱਟ ਲਿਆ, ਕੁਝ ਸਕਿੰਟਾਂ 'ਚ ਹੀ। ਤੇ ਪੁਲਿਸ ਅੱਧੇ ਘੰਟੇ ਬਾਅਦ ਆਈ। ਹਾਲਾਂਕਿ ਪੁਲਿਸ ਨੇ ਆਲੇ ਦੁਆਲੇ ਜਦੋਂ ਵਾਇਰਲੈਸ ਕਰ ਦਿੱਤੀ ਤੇ ਉਹਦੇ ਨਾਲ ਦੋ ਕਾਰਾਂ ਤੇ ਕੁਝ ਲੋਕਾਂ ਨੂੰ ਅਰੈਸਟ ਵੀ ਕੀਤਾ ਗਿਆ ਹੈਗਾ ਆ। ਸੋ ਪਿਛਲੇ ਕੁਝ ਮਹੀਨਿਆਂ 'ਚ ਬਹੁਤ ਸਾਰੇ ਜਿਹੜੇ ਸੁਨਿਆਰੇ ਆ, ਉਹ ਲੁੱਟੇ ਜਾ ਰਹੇ ਹੈਗੇ ਆ।